ਇਹ ਕਹਿਣਾ ਕਿ ਮਨਪ੍ਰੀਤ ਗਿੱਦੜਵਾਸਾਂ ਨਹੀਂ ਹੈ। ਹੂੰ। ਤਾਂ ਇਹ ਤਾਂ ਹਾਸੋ ਹੀ ਨਹੀਂ ਗੱਲ ਹੋਗੀ ਨਾ। ਇਹ ਚਾਰ ਪੀੜੀਆਂ ਤੋਂ ਜਿਹੜੇ ਜਿਹੜੇ ਇੱਥੋਂ ਦੇ ਵੋਟਰ ਹੈ ਚਾਰ ਪੀੜੀਆਂ ਤੋਂ ਮੇਰੇ ਖਾਨਦਾਨ ਦਾ ਇੱਥੋਂ ਦੇ ਲੋਕਾਂ ਨਾਲ ਨਾਮ ਮਨਸੂਬ ਹੁੰਦਾ ਹੈ, ਮਨਸਲਿਕ ਹੁੰਦਾ ਹੈ। ਅਮ ਕੋ ਜਿਵੇਂ ਜਿਵੇਂ ਕੋਈ ਪ੍ਰਪਾ ਸ੍ਰੀਕਾ ਕਿਸੇ ਦੀ ਤਬੀਅਤ ਹੈ। ਜੀ। ਯੂ ਨੋ। ਮੈਨੂੰ ਲੱਗਦਾ ਜਦੋਂ ਇਨਸਾਨ ਦੀ ਗ੍ਰਹਿਚਾਲ ਮਾੜੀ ਹੋ ਗਏ ਨਾ ਤੇ ਉਹਦਾ ਪਰਛਾਵਾਂ ਵੀ ਉਹਦਾ ਸਾਥ ਛੱਡ ਜਾਂਦਾ ਸੋ ਕਾਲੀ ਦਲ ਦੀ ਗ੍ਰਹਿਚਾਲ ਥੋੜੀ ਬਾੜੀ ਚੱਲ ਰਹੀ ਹੈ। ਸ਼ਨੀ ਦਾ ਪ੍ਰਭਾਅ ਹੈ। ਬਾਦੂ ਸਾਹਿਬ ਆ ਬਸ ਯਾਰ ਢਿੰਪੀ ਦੀ ਇੱਕ ਛੋਟੀ ਜੀ ਪ੍ਰੋਬਲਮ ਹੈ ਔਰ ਤੁਸੀਂ ਤਾਂ ਚਲੋ ਕਿ ਜਿਹੜੇ ਲੋਕਲ ਪੱਤਰਕਾਰ ਹੈ ਉਹ ਤਾਂ ਸਮਝਦੇ ਆ ਇਹਨੂੰ ਯਾਰ ਇਟਸ got a crisis of overconfidence ਪਿਛਲੀ ਵਾਰੀ ਵੀ ਉਹ ਇੱਕ ਗਿੱਸੇ ਕੋਨ ਓਵਰ ਕੌਨਫੀਡੈਂਸ ਸੀ ਕਿ ਮੇਰੇ ਨਾਲ ਸਾਰੇ ਉਹ ਉਹ ਜਿਵੇਂ ਕਿਸੇ ਨੇ ਕਿਹਾ ਕਿ ਹੁਸਨ ਤਦਬੀਰ ਸੇ ਜਾਗ ਉੱਠਦਾ ਹੈ ਕੌਮੋਂ ਕਾ ਨਸੀਬ ਹੁਸਨ ਕਹਿੰਦੇ ਸੋਹਣੇ ਨੂੰ ਤੇ ਤਦਬੀਰ ਕਹਿੰਦੇ ਪਲੈਨਿੰਗ ਨੂੰ ਤੇ ਜੇ ਚੰਗੀ ਪਲੈਨਿੰਗ ਹੋਵੇ ਤਾਂ ਕੌਮਾਂ ਦੇ ਨਸੀਬ ਜਾਗ ਉੱਠਦੇ ਆ ਕਹਿੰਦਾ ਹੁਸਨ ਤਦਬੀਰ ਸੇ ਜਾਗ ਉੱਠਦਾ ਹੈ ਕੌਮੋਂ ਕਾ ਨਸੀਬ ਕبھی ਬਦਲਦੀ ਨਹੀਂ ਤਕਦੀਰ ਅਰਮਾਨੋਸ ਕਿ ਅਰਮਾਨ ਕਰਨਾ ਕਿ ਪੰਜਾਬ ਸੋਨੇ ਦੀ ਚਿੜੀਆ ਬਣ ਜਾਏ ਪੰਜਾਬ ਟੱਲੀ ਵਰਗਾ ਬਣ ਜਾਏ ਪਰ ਉਹਦੇ ਲਈ ਸਿਆਣੇ ਬੰਦਿਆਂ ਦੇ ਸੰਗ ਚੱਲਣਾ ਪੈਣਾ ਤੇ ਕਮਲਿਆਂ ਤੋਂ ਦੇਸ਼ ਛਡਾਉਣਾ ਪੈਣਾ ਬੰਦ ਗਲੀ ਨੂੰ ਖੋਲ ਸਕਦੇ ਆ ਸੋ ਮੇਰੀ ਤਾਂ ਵੋਟਰਾਂ ਨੂੰ ਇਹੀ ਅਪੀਲ ਹੈ ਕਿ ਯਾਰ ਤੁਸੀਂ ਨਾ ਕੇਵਲ ਮਨਪ੍ਰੀਤ ਦੇ ਹਸਾਨ ਕਰਨਾ ਪਰ ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਤੇ ਵੀ ਹਸਾਨ ਕਰੋ ਕਿਹੜਾ ਵੱਡਾ ਮੁੱਦਾ ਲੱਗ ਰਿਹਾ ਮਨਪੀਤ ਇਸ ਵਾਰ ਇਲੈਕਸ਼ਨ ਦੇ ਵਿੱਚ ਦੇਖੋ ਜਿੰਨੇ ਇਲੈਕਟ ਅਸਲੀ ਮੁੱਦੇ ਤਾਂ ਰੋਜੀ ਰੋਟੀ ਦੇ ਹੀ ਹੁੰਦੇ ਆ ਇਧਰ ਆਣਾ ਸਾਹਮਣੇ ਆਉਣਾ ਹੈ ਬੇਰੁਜ਼ਗਾਰੀ ਦੇ ਹੁੰਦੇ ਆ ਬੇਰੁਜ਼ਗਾਰੀ ਦੀ ਵੀ ਤਾਂ ਜੀ ਦੋ ਪਹਿਲੂ ਹੈ ਕਿ ਮੈਂ ਬੇਰੁਜ਼ਗਾਰ ਹੈ ਮੈਂ ਪੜਿਆ ਲਿਖਿਆ ਵੀ ਐ ਮੈਂ ਕੁਆਲੀਫਾਈਡ ਵੀ ਐ ਪਰ ਮੇਰੇ ਕੋਲ ਨੌਕਰੀ ਨਹੀਂ ਇਹ ਮੈਂ ਆਪਣੇ ਮਾਪੇ ਤੇ ਬੋਝ ਐ ਇਹ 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 ਸੋਚ ਤਾਂ ਇਨਸਾਨ ਨੂੰ ਪਾਗਲ ਕਰ ਦਿੰਦੀ ਐ ਪਰ ਇੱਕ ਦੂਜਾ ਪਹਿਲੂ ਵੀ ਐ ਕਿ ਚਲੋ ਇਹ ਵੀ ਹੋ ਸਕਦਾ ਕਿ ਮੈਂ ਅਨਪੜ੍ਹ ਐ ਪਰ ਅਨਪੜ੍ਹ ਦਾ ਮਤਲਬ ਇਹ ਤਾਂ ਨਹੀਂ ਨਾ ਕਿ ਮੈਨੂੰ ਗਰਮੀ ਸਰਦੀ ਨਹੀਂ ਲੱਗਦੀ ਮੈਨੂੰ ਭੁੱਖ ਤਾਂ ਲੱਗਦੀ ਐ ਚਾਹੇ ਮੈਂ ਅਨਪੜ੍ਹ ਵੀ ਐ ਸੋ ਵੱਡੇ ਮਸਲੇ ਤਾਂ ਪੰਜਾਬ ਦੇ ਔਰ ਖਾਸ ਕਰਕੇ ਗਿੱਦੜਵੇ ਦੇ ਹੀ ਐ ਕਿ ਕਿਵੇਂ ਨਾ ਕਿਵੇਂ ਸਾਡੇ ਬੱਚੇ ਜਿਹੜੇ ਐ ਇੱਜ਼ਤ ਦੀ ਰੋਟੀ ਕਮਾ ਕੇ ਖਾ ਸਕਣ ਪੰਜਾਬ ਖੁਸ਼ਹਾਲ ਹੋ ਸਕੇ ਗਿੱਦੜਵਾ ਖੁਸ਼ਹਾਲ ਹੋ ਸਕੇ ਪਰ ਇਹਦੇ ਲਈ ਇੱਕ ਇੱਕ ਗੱਲਾਂ ਨਾਲ ਜਾਂ ਮੇਰੇ ਕਹਿਣ ਨਾਲ ਨਾ ਖੁਸ਼ਹਾਲ ਹੋ ਸਕਦਾ ਔਰ ਇਹ ਨਾ ਨੌਕਰੀਆਂ ਜਿਹੜੀਆਂ ਇਹ ਤਲਬ ਹੋਣੀਆਂ ਇਹਦੇ ਲਈ ਤਾਂ ਕੋਈ ਚੰਗੀ ਪਲੈਨਿੰਗ ਜਿਹੜੀ ਹੈ ਉਹ ਉਹ ਜਿਵੇਂ ਕਿਸੇ ਨੇ ਕਿਹਾ ਕਿ ਹੁਸਨੇ ਤਦਬੀਰ ਸੇ ਜਾਗ ਉੱਠਦਾ ਹੈ ਕੌਮੋਂ ਦਾ ਨਸੀਬ ਹੁਸਨ ਕਹਿੰਦੇ ਸੋਹਣੇ ਨੂੰ ਤੇ ਤਦਬੀਰ ਕਹਿੰਦੇ ਪਲੈਨਿੰਗ ਨੂੰ ਜੇ ਚੰਗੀ ਪਲੈਨਿੰਗ ਹੋਵੇ ਤਾਂ ਕੌਮਾਂ ਦੇ ਨਸੀਬ ਜਾਗ ਉੱਠਦੇ ਹੈ ਕਹਿੰਦਾ ਹੁਸਨੇ ਤਦਬੀਰ ਸੇ ਜਾਗ ਉੱਠਦਾ ਹੈ ਕੌਮੋ ਕਾ ਨਸੀਬ ਕبھی ਬਦਲਦੀ ਨਹੀਂ ਤਕਦੀਰ ਅਰਮਾਨੋ ਸੇ ਕਿ ਅਰਮਾਨ ਕਰਨਾ ਕਿ ਪੰਜਾਬ ਸੋਨੇ ਦੀ ਚਿੜੀਆ ਬਣ ਜੇ ਪੰਜਾਬ ਟੱਲੀ ਵਰਗਾ ਬਣ ਜੇ ਔਰ ਉਹਦੇ ਲਈ ਸਿਆਣੇ ਬੰਦਿਆਂ ਦੇ ਸੰਗ ਚੱਲਣਾ ਪੈਣਾ ਤੇ ਕਮਲਿਆਂ ਤੋਂ ਦੇਸ਼ ਛਡਾਉਣਾ ਪੈਣਾ ਜਿਹੜੇ ਰਾਜਾ ਵੜਿੰਗ ਲਗਾਤਾਰ ਐਲੀਗੇਸ਼ਨ ਲਾ ਰਿਹਾ ਕਿ ਸਰਕਾਰ ਜਿਹੜਾ ਪਾਵਰ ਦਾ ਮਿਸਯੂਜ਼ ਕਰ ਰਹੀ ਹੈਗੀ ਹੈ ਤੋਂਡੀ ਓਬਜ਼ਰਵੇਸ਼ਨ ਕੀ ਹੈ ਔਰ ਦੂਸਰੀ ਚੀਜ਼ ਜਿਹੜਾ ਵੋਟਰ ਟਰਨ ਆਊਟ ਹੈਗਾ ਹੁਣ ਤੱਕ ਦਾ ਐਂਟੀ ਸਟੈਬਲਿਸ਼ਮ ਮੰਨਿਆ ਜਾਂਦਾ ਹੁੰਦਾ ਜਿਆਦਾ ਵੋਟਰ ਟਰਨ ਆਊਟ ਇੱਥੇ ਦੋ ਨਹੀਂ ਇੱਕ ਗਵਰਨਮੈਂਟ ਹੈ ਔਰ ਇੱਕ ਜਿਹੜੇ ਸਿਟਿੰਗ ਐਮਐਲਏ ਸਭ ਪਹਿਲੀ ਗਲਤੀ ਜਿਹੜਾ ਵੋਟਰ ਟਰਨ ਆਊਟ ਹੈ ਹਿਸਟੋਰਿਕਲੀ ਗਿੱਦੜਵਾਟ ਦਾ ਮੈਨੂੰ ਲੱਗਦਾ ਹੈ ਕਿ ਹਮੇਸ਼ਾ ਪੰਜਾਬ ਦਾ ਟੌਪ ਹੀ ਗਿਆ ਫਰੈਂਡ ਤੋਂ 95 ਦਾ ਬਾਈ ਇਲੈਕਸ਼ਨ ਸੀ ਇੱਥੇ ਜਿਹੜਾ ਇੰਡੀਆ ਦਾ ਰਿਕਾਰਡ ਬਣਿਆ ਸੀ 90% VOTING ਕਰਨਾ ਹੁੰਦਾ ਆਮ ਲੋਕ ਜਿਹੜੇ ਆ ਯੂ نو ਜਦੋਂ ਮੈਂ ਲੋਕਾਂ ਦੀਆਂ ਅੱਖਾਂ ਚੱਖਾਂ ਪਾ ਕੇ ਦੇਖਦਾ ਤਾਂ ਉਸ ਉਹ ਜਿਹੜੇ ਲੋਕ ਐ ਇਹ ਸਿਰਫ ਲੀਡਰ ਨੂੰ ਦੇਖਣ ਨਹੀਂ ਆ ਭਾਸ਼ਣ ਨੂੰ ਦੇਖਣ ਨਹੀਂ ਆਂਦੇ ਲੋਕਾਂ ਨੂੰ ਕੋਈ ਨਾ ਕੋਈ ਉਮੀਦ ਜਿਹੜੀ ਹੈ ਕਿ ਇਹ ਜਿਹੜੇ ਲੋਕ ਐ ਸਾਡੇ ਘਰਾਂ 'ਚ ਬਿਮਾਰੀਆਂ ਐ ਸਾਡੇ ਘਰਾਂ 'ਚ ਬੇਰੁਜ਼ਗਾਰੀਆਂ ਐ ਸਾਡੇ ਘਰਾਂ 'ਚ ਦੁਸ਼ਵਾਰੀਆਂ ਐ ਔਰ ਜਿਹੜੇ ਲੀਡਰ ਆਉਂਦੇ ਐ ਔਰ ਜਿਹੜੇ ਸਾ ਤੋਂ ਵੋਟਾਂ ਮੰਗਦੇ ਐ ਕਿ ਇਹਨਾਂ ਕੋਲੇ ਕੋਈ ਇਲਾਜ ਹੈ ਸਾਡੀਆਂ ਬਿਮਾਰੀਆਂ ਦਾ ਬੇਰੁਜ਼ਗਾਰੀਆਂ ਦਾ ਦੁਸ਼ਵਾਰੀਆਂ ਦਾ ਲੋਕ ਇਸ ਉਮੀਦ ਨਾਲ ਔਰ ਇਸੇ ਉਮੀਦ ਨਾਲ ਪਿਛਲੀ ਵਾਰੀ ਪੰਜਾਬ ਦੇ ਵਿੱਚ ਇਹਨਾਂ ਨੇ ਔਰ ਯੂ نو ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਆ ਤਿੰਨ ਮਹੀਨੇ 6 ਮਹੀਨੇ ਪਹਿਲਾਂ ਇੱਥੇ ਉਹ ਜਿਹੜੇ ਗੰਨੇ ਵਾਲਾ ਕੈਂਡੀਡੇਟ ਸੀ ਮੈਨੂੰ ਉਹਦਾ ਨਾਂ ਨਹੀਂ ਯਾਦ ਆ ਰਿਹਾ ਜਿਹੜੇ ਐਫਪੀ ਬਣਿਆ ਇੱਥੋਂ ਦਾ ਜੀ ਸੋ ਕੋਈ ਐਡੀ ਜਿਹੜੀ ਹੈ ਨਾ ਵਾਲ ਦੀ ਖਾਲੂਤਾਰ ਦੀ ਲੋੜ ਨਹੀਂ ਲੋਕ ਦਾ ਯਾਰ ਕੋਈ ਨਾ ਕੋਈ ਉਮੀਦ ਬਾੜ ਦੇ ਕਿ ਕਿਸ ਉਮੀਦ ਨਾਲ ਅਸੀਂ ਵੋਟ ਪਾਈਏ ਜਿਹੜਾ ਕਿ ਸਾਡੇ ਆਉਣ ਵਾਲੇ ਜਿਹੜੀਆਂ نسلਾਂ ਉਹ ਇੱਕ ਬਿਹਤਰ ਜ਼ਿੰਦਗੀ ਯੂ ਨੋ ਪੂਜਾਰ ਸਕਦੇ ਬਲਵੰਤ ਸਾਹਿਬ ਜਿਹੜੇ ਬਾਗਸਾ ਇੱਕ ਇੱਕ ਮਿੰਟ ਸਵਾਲ ਇੱਥੇ ਵੀ ਆ ਰਿਹਾ ਹੈ ਕਿ ਲਗਾਤਾਰ ਜਦੋਂ VOTING ਦਾ ਸਿਕਲ ਸ਼ੁਰੂ ਹੋਇਆ ਹੈ ਮੌਜੂਦਾ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਜਿਹੜੇ ਬਾਕੀ ਨੁਮਾਇੰਦੇ ਨੇ ਉਹ ਗਿੱਦੜਵਾਹੇ ਦੇ ਨਹੀਂ ਹੈਗੇ ਉਸ ਦਾ ਇੱਕ ਫੈਕਟਰ ਜਾਂ ਨੈਰੇਟਿਵ ਲੱਗਦਾ ਕਿ ਇਸ ਵਾਰੀ ਇਹ ਨਾ ਚੋਣਾਂ ਦੇ ਵਿੱਚ ਸੈਟ ਹੋ ਸਕਦਾ ਦੇਖੋ ਇਹ ਕਹਿਣਾ ਕਿ ਮਨਪ੍ਰੀਤ ਗਿੱਦੜਵਾਹੇ ਦਾ ਤਾਂ ਇਹ ਤਾਂ ਆਸੋਹੀਣੀ ਗੱਲ ਹੋ ਗਈ ਚਾਰ ਪੀੜੀਆਂ ਤੋਂ ਜਿਹੜੇ ਜਿਹੜੇ ਇਥੋਂ ਦੇ ਵੋਟਰ ਹੈ ਚਾਰ ਪੀੜੀਆਂ ਤੋਂ ਮੇਰੇ ਖਾਨਦਾਨ ਦਾ ਇਥੋਂ ਦੇ ਲੋਕਾਂ ਨਾਲ ਨਾਮ ਮنسੂਬ ਹੁੰਦਾ ਹੁੰਸਲੇਖ ਹੁੰਦਾ ਅਮ ਔਰ ਇਹ ਕਹਿਣਾ ਕਿ ਅਸੀਂ ਗਿੱਟੜਵੇ ਤੋਂ ਆ ਤਾਂ ਇਥੋਂ ਇਸ ਇਸ ਤਬਰਨਾ ਤੋਂ ਗਿੱਟੜਵੰਦਾ ਕੋਈ ਵੀ ਨਹੀਂ ਹੈ ਲੱਗਦਾ ਜੀ ਮਨਪ੍ਰੀਤ ਪਹਿਲੀ ਵਾਰ ਹੋਇਆ ਤੁਸੀਂ ਖੁਦ ਵੀ ਵੋਟ ਨਹੀਂ ਕਰ ਸਕਿਆ ਆਪਦੇ ਆਪ ਨੂੰ ਔਰ ਪਾਰਟੀ ਨੂੰ ਵੋਟ ਵੀ ਨਹੀਂ ਕੀਤੀਗੀ ਤੁਸੀਂ ਔਰ ਅਮਰਤਾ ਦੀ ਗੱਲ ਕਰ ਰਹੇ ਮੈਂ ਨਹੀਂ ਪਰ ਮੇਰਾ ਤਾਂ ਫੇਰੀ ਵੋਟ ਤਾਂ ਬਾਦਲਪਿੰਡ ਹੈ ਨਾ ਜੀ ਮੇਰਾ ਜੱਦੀ ਪਿੰਡ ਤਾਂ ਬਾਦਲ ਹੈ ਤੇ ਰਿਪਿਟੀ ਲੋਦਾ ਵੀ ਤਾਂ ਜੱਦੀ ਪਿੰਡ ਚੰਨੂ ਹੈ ਉਹ ਵੀ ਲੰਬੀ ਹਲਕੇ ਚ ਆ ਕੱਲ ਨੂੰ ਮੈਂ ਵੋਟ ਕਟਾ ਕੇ ਦੋਦੇ ਬਣਾ ਲਾ ਹਲਕ ਗੱਲ ਹੈ ਮਨਪ੍ਰੀਤ ਜੀ ਜਿਹੜੇ 10 ਦਿਨ ਕੈਂਪੇਨਿੰਗ ਦੇ ਵਧੇ ਹੈਗੇ ਆ ਦੁੱਧੀਆਂ ਪਾਰਟੀਆਂ ਕਹਿੰਦੀਆਂ ਕਿ ਉਹਨਾਂ ਨੂੰ ਐਡਵਾਂਟੇਜ ਹੋ ਗਿਆ ਪਰ ਉਹ 10 ਦਿਨ ਦੇ ਐਜੀਟੇਸ਼ਨ ਵੀ ਵੱਧ ਗਏ ਫਾਰਮਰ ਐਜੀਟੇਸ਼ਨ ਵੱਧ ਗਏ ਭਾਜੀਪੀ ਨੂੰ ਔਰ ਇੱਕ ਭਾਜੀਪੀ ਦੇ ਕੈਂਡੀਡੇਟ ਨੂੰ ਇਹ ਬੈਨੀਫੀਸ਼ੀਅਲ ਲੱਗਦਾ ਹੈਗਾ 10 ਦਿਨ ਵਧਣਾ ਤੇ ਤੁਹਾਨੂੰ ਲੱਗਦਾ ਕਿ 10 ਦਿਨ ਦੇ ਐਜੀਟੇਸ਼ਨ ਵੱਧ ਗਏ ਕੀ ਸਫੀਸ਼ੀਐਂਟ ਟਾਈਮ ਸੀਗਾ ਕੈਂਪੇਨਿੰਗ ਲਈ ਤੁਹਾਡੇ ਲਈ ਪਹਿਲੀ ਗੱਲ ਤਾਂ ਭਾਜੀਪੀ ਦੇ ਖਿਲਾਫ ਕੋਈ ਐਜੀਟੇਸ਼ਨ ਹੋਇਆ ਹੀ ਨਹੀਂ ਸੀ ਜੇਕਰ ਅਸੀਂ ਇਹਦੇ ਬਸ ਲਿਆਉ ਦੂਸਰਾ ਹੁੰਦਾ ਕਿ ਜਿਹੜਾ ਬੰਦਾ ਪੋਲਿਟਿਕਸ 'ਚ ਹੋਵੇ ਨਾ ਜਿਹੜਾ ਰਾਜਨੀਤੀ ਕਰਦਾ ਤੁਸੀਂ ਦੋ ਕਿਸਮ ਦੇ ਸਟੂਡੈਂਟ ਪੜ੍ਹਦੇ ਹੋ ਯੂਨੀਵਰਸ ਇੱਕ ਹੁੰਦੇ ਜਿਹੜੇ ਸਾਰਾ ਸਾਲ ਪੜ੍ਹਦੇ ਆ ਤੇ ਉਹ ਫਿਰ ਇਮਤਿਹਾਨ ਜਦੋਂ ਵੀ ਹੋ ਜਾਂਦਾ ਕੋਈ ਪ੍ਰੋਬਲਮ ਨਹੀਂ ਹੁੰਦੀ ਇੱਕ ਥੋੜੇ ਜੇ ਨਲਾਇਕ ਹੁੰਦੇ ਜਿਹੜੇ ਉਹਨਾਂ ਨੂੰ ਜੇ 2-4 ਦਿਨ ਮਿਲ ਜਾਂਦਾ ਚਲੋ ਅੱਛਾ ਰਹਿ ਜਾਂਦਾ ਸਫੀਕ ਤੁਹਾਡੇ ਲਈ ਤੁਹਾਡੇ ਮੁਤਾਬਿਕ ਸਫੀਸ਼ੀਐਂਟ ਟਾਈਮ ਸੀਗਾ ਤੁਹਾਡੇ ਲਈ ਆ ਕੇ ਕੰਸਟੈਂਸੀ ਕਵਰ ਕਰਨ ਦਾ ਕੋਈ ਪ੍ਰੋਬਲਮ ਜਲਦੀ ਹੋ ਜਾ ਮੇਰਾ ਤਾਂ ਵੀ ਠੀਕ ਸੀ ਔਰ ਅਤੇ ਜਿਹੜੇ ਸਕੂਲ ਚ ਇਹ ਦੂਜੇ ਬੱਚੇ ਪੜਦੇ ਆ ਮੈਂ ਉਸ ਸਕੂਲ ਦਾ ਹੈਡਮਾਸਟਰ ਰੱਗਿਆ ਰਿਹਾ ਸਟਰੋਂਗ ਅਪੋਨੈਂਟ ਕਿਹੜਾ ਹੈਗਾ ਜੀ ਤੁਹਾਡਾ ਮਤਲਬ ਤੁਹਾਡੀ ਪ੍ਰੋਪਰ ਅਸੈਸਮੈਂਟ ਤੋਂ ਹੀ ਹਲਕੇ ਚ ਫਿਰੇ ਹੋ ਐਕਚੁਅਲੀ ਮੈਂ ਕਦੀ ਵੀ ਰਾਜਨੀਤੀ ਦੇ ਵਿੱਚ ਕਿਸੇ ਨੂੰ ਆਪਣਾ ਸਿਆਸੀ ਅਪੋਨੈਂਟ ਜਾਂ ਸਿਆਸੀ ਹਰੀਫ ਨਹੀਂ ਸਮਝਿਆ ਯੂ نو ਕਿਸੇ ਨਾ ਕਿਸੇ ਨੇ ਤਾਂ ਇਲੈਕਸ਼ਨ ਤੁਹਾਡੇ ਖਿਲਾਫ ਲੜਨਾ ਹੀ ਹੈ ਜੇ ਪਿੰਪੀ ਨਾ ਹੁੰਦਾ ਤਾਂ ਕੋਈ ਹੋਰ ਹੋ ਜਾਂਦਾ ਯੂ ਨੋ ਜੇ ਅਮ੍ਰੇਤਾ ਨਾ ਹੁੰਦੀ ਤਾਂ ਕੋਈ ਹੋਰ ਹੋ ਜਾਂਦਾ ਆਈਡੀਆ ਇਹ ਹੈ ਕਿ ਰਾਜਨੀਤੀ ਦਾ ਜਿਹੜਾ ਵੱਡਾ ਪਹਿਲੂ ਹੈ ਰਾਜਨੀਤੀ ਦਾ ਤਾਂ ਇਹ ਨਹੀਂ ਕਿ ਅਸੀਂ ਕੋਈ ਦੁਸ਼ਮਣ ਹੈ ਕਿਸੇ ਇੱਕ ਦੂਜੇ ਦੇ ਆ ਰਾਜਨੀਤੀ ਦਾ ਤਾਂ ਇਹ ਹੈ ਕਿ ਸਾਡੇ ਮੁਲਕ ਦੇ ਵਿੱਚੋਂ ਅਸੀਂ ਗਰੀਬੀ ਕਿਵੇਂ ਅਨਪੜਤਾ ਕਿਵੇਂ بے ਰੁਜ਼ਗਾਰੀ ਦਾ ਕਿਵੇਂ ਖਾਤਮਾ ਹੋਵੇ ਨਸ਼ਾ ਖੋਰੀ ਵਤਨ ਵਤਨ ਦੁਸ਼ਮਣ ਕਾਰਵਾਈਆਂ ਸੂਚ ਚੋਕੇ ਵੇਖਦੋ ਪਰ ਉਹਦੇ ਲਈ ਮੈਂ ਫਿਰ ਉਸੇ ਗੱਲ ਤੇ ਵਾਪਸ ਆਣਾ ਕਿ ਇਸ ਮੁਲਕ ਦੀ ਜਿਹੜੀ ਔਰ ਖਾਸ ਕਰਕੇ ਪੰਜਾਬ ਦੀ ਜਿਹੜੀ ਡੋਰ ਹੈ ਨਾ ਇਹ ਕਿਸੇ ਸੂਝਵਾਨ ਇਨਸਾਨ ਦੇ ਹੱਥ ਦੇ ਵਿੱਚ ਦਿੱਤੀ ਜਾਵੇ ਜਿਹੜਾ ਕਿ ਪੰਜਾਬ ਨੂੰ ਇਸ ਸੰਬੰਧ ਹੱਲੀ ਚੁੱਕਾ ਸੀ ਸਾਹਿਬ ਜੀ ਸ਼ੁਰੂਣੀ ਕਾਲ ਕਿਸਮਰੀ ਚੋਣਾ ਨਹੀਂ ਲੱਗ ਰਿਹਾ ਔਰ ਜਿਹੜਾ ਅਕਾਲੀ ਦਰਤਾ ਵੋਟਰ ਹੈ ਉਸ ਨੂੰ ਲੈ ਕੇ ਕਿਧਰ ਕਿਧਰ ਕਿਆਫੇ ਪੜਨੇ ਸ਼ੁਰੂ ਹੋ ਗਏ ਨੇ ਕਿ ਉਹ ਕਿਦੇ ਹੱਕ ਦੇ ਵਿੱਚ ਜਾਊਗਾ ਉੱਚੇ ਵਿੱਚ ਜਿਵੇਂ ਕੋਈ ਪਰਪਾ ਸਰੀਕਾ ਕਿਸੇ ਦੀ ਤਬੀਅਤ ਹੈ ਯੂ ਨੋ ਮੈਨੂੰ ਲੱਗਦਾ ਜਦੋਂ ਇਨਸਾਨ ਦੀ ਗ੍ਰਹਿ ਚਾਲ ਮਾੜੀ ਹੋਵੇ ਨਾ ਕਿ ਉਹਦਾ ਪਰਛਾਵਾਂ ਵੀ ਉਹਦਾ ਸਾਥ ਛੱਡ ਜਾਂਦਾ ਹੈ ਸੋ ਅਕਾਲੀ ਦਲ ਦੀ ਗ੍ਰਹਿ ਚਾਲ ਥੋੜੀ ਬਾੜੀ ਚੱਲਣੀ ਚਾਹੀਦੀ ਹੈ ਜਾਨੀ ਦਾ ਪਰਫਾਰਮੈਂਸ ਸਰ ਬਾਦਲ ਸਾਹਿਬ ਆ ਬਾਦਲ ਸਾਹਿਬ ਕੀ ਜਿਹੜਾ ਅਕਾਲੀ ਪੰਥ ਦਾ ਵੋਟ ਬੈਂਕ ਆ ਦਿੱਲੀ ਦਿੱਲੀ ਦਿੱਫਰਸ ਮੰਦੀ ਬਾਦਲ ਹੋਣਾ ਤੇ ਇਹ تینੇ تینੇ ਪਾਰਟੀਆਂ ਚ ਮੱਲੋ ਦਾ ਇਕੁਅਲੀ ਸਕਸੀਸ ਹੋ ਜਾਏਗਾ ਕਿਉਂਕਿ ਮੇਰੀ ਉਹਦੇ ਤੇ ਮੋਹਰ ਨਹੀਂ ਹੈ ਕਿਉਂਕਿ ਡਿੰਪੀ ਢਿੱਲੋਂ ਦਾ ਇਸ ਗੱਲ ਤੋਂ ਮੋਹਰ ਲਗਾ ਰਹੇ ਨੇ ਕਹਿੰਦੇ ਕਿ ਜਿਸ ਦਿਨ ਇਹ ਫੈਸਲਾ ਹੋਇਆ ਸੀਗਾ ਕਹਿੰਦੇ 80% ਤਾਂ ਮੇਰੇ ਨਾਲ ਆ ਗਏ ਸੀਗੇ ਤੇ ਜਿਸ ਦਿਨ ਪ੍ਰਧਾਨ ਸਰ ਨੇ ਅਸਤੀਫਾ ਦਿੱਤਾ ਕਹਿੰਦੇ ਉਸ ਦਿਨ ਬਾਕੀ ਬਚੇ 20 ਵੀ ਮੇਰੇ ਨਾਲ ਆ ਗਏ ਸੀ ਜਾਂ ਡਿੰਪੀ ਦੀ ਇੱਕ ਛੋਟੀ ਜੀ ਪ੍ਰੋਬਲਮ ਹੈ ਔਰ ਤੁਸੀਂ ਤਾਂ ਚਲੋ ਜਿਹੜੇ ਲੋਕਲ ਪੱਤਰਕਾਰ ਹੈ ਉਹ ਤਾਂ ਸਮਝਦੇ ਆ ਇਹ ਨੂੰ ਯਾਰੀ ਇਸ ਕਾਲ ਕਰਾਈਸਿਸ ਆਫ ਓਵਰ ਕੌਨਫੀਡੈਂਸ ਪਿਛਲੀ ਵਾਰੀ ਵੀ ਉਹ ਇਸੇ ਤੋਂ ਓਵਰ ਕੌਨਫੀਡੈਂਸ ਸੀ ਕਿ ਮੇਰੇ ਨਾਲ ਸਾਰੇ ਕੋਈ ਕਿਸੇ ਦੇ ਨਾਲ ਨਹੀਂ ਹੁੰਦਾ ਅ ਪ੍ਰਮਾਤਮਾ ਦੀ ਮਦਦ ਹੋ ਜੇ ਲੋਕਾਂ ਦਾ ਸਾਥ ਮਿਲ ਜੇ ਤਾਂ ਇਲੈਕਸ਼ਨ ਜਿੱਤੇ ਜਾਂਦੇ ਲੋ ਕੋਈ ਕੋਈ ਮਨਪ੍ਰੀਤ ਕੋਈ ਐਸੀਆਂ ਖੂਬੀਆਂ ਤਾਂ ਹੈ ਨਹੀਂ ਕਿ ਬਖਤ ਕਈ ਵਾਰੀ ਪ੍ਰਮਾਤਮਾ ਮਦਦ ਕਰ ਦਿੰਦਾ ਲੋਕ ਪਿਆਰ ਕਰ ਲੈਂਦੇ ਅ ਥੋੜੀ ਜਿਹੀ ওভার ਕੰਫੀਡੈਂਸ ਕੀ ਮੈਰਾ ਆਜੀ ਥੋੜੀ ਜਿਹੀ ਲੋਕ ਪੰਜਾਬ ਦੇ ਲੋਕ ਥੋੜੀ ਜਿਹੀ ਬੜਕ ਨੂੰ ਦਾ ਪਸੰਦ ਕਰਦੇ ਆ ਪਰ ਬੜਕ ਬਾਜ ਸਿਆਸਤਦਾਨ ਨੂੰ ਪਸੰਦ ਬਾਲਾ ਸਾਹਿਬ ਆਖਰ ਤੇ ਵਿੱਚ ਤੁਸੀਂ ਇਲੈਕਸ਼ਨ ਦਾ ਮਾਹੌਲ ਦੇਖ ਰਹੇ ਹੋ ਤੁਹਾਡੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਹੈ ਸੁਨੀਲ ਜਾਖੜ ਸਾਹਿਬ ਉਹਨਾਂ ਨੇ ਮੀਡੀਆ ਇੰਟਰਵਿਊਜ਼ ਦੇ ਵਿੱਚ ਇਹ ਗੱਲ ਕਹੀ ਹੈ ਕਿ ਬੈਟਰ ਹੁੰਦਾ ਜਾਂ ਬੈਟਰ ਹੋਏਗਾ ਜੇ ਅਕਾਲੀ ਭਾਜਪਾ ਅਲਾਈਅੰਸ ਲੜਨ ਤੇ ਰੀਜਨਲ ਪਾਰਟੀ ਦਾ ਵੀ ਬਚੇ ਰਹਿਣਾ ਜ਼ਰੂਰੀ ਹੈ ਇਕੱਠੇ ਲੜਦੇ ਤੇ ਇਹ ਜਿਆਦਾ ਬੈਟਰ ਸਟੇਸ਼ਨ ਹੋ ਸਕਦੀ ਹੈ ਯਰ ਇਹ ਜਿਹੜਾ ਤੁਹਾਡਾ ਸਵਾਲ ਹੈ ਸਵਾਲਤਾ ਹੈ ਬੜਾ ਅਹਿਮ ਔਰ ਬੜਾ ਸਿਆਣਾ ਔਰ ਅੱਛਾ ਪਰ ਹਰ ਇੱਕ ਜਿਹੜੀ ਪ੍ਰਾਈਵੇਟ ਆਰਗੇਨਾਈਜੇਸ਼ਨ ਹੁੰਦੀ ਹੈ ਨਾ ਹਰੇਕ ਜਿਹੜਾ ਮੁਲਾਜ਼ਮ ਹੁੰਦਾ ਹੈ এমਪਲਾਈ ਹੁੰਦਾ ਉਹਦੀ ਇੱਕ ਪੇ ਗ੍ਰੇਡ ਸੋ ਇਟ ਇਜ਼ ਅਬੋਵ ਮਾਈ ਪੇ ਗ੍ਰੇਡ ਤੇ ਮੇਰੇ ਪੇ ਗ੍ਰੇਡ ਤੋਂ ਤੇਰੀ મતલਬ ਸਵਾਲ ਹੈ ਇਹਦੇ ਵਿੱਚ ਮੈਂ ਇਹਦਾ ਜਵਾਬ ਕੀ ਦੇ ਸਕਦਾ ਠੀਕ ਥੈਂਕ ਯੂ ਬੜੀ